ਦੇ ਵਿੱਚ ਕੁੜੀਆਂ ਗਰੋਹ ਬਣਾ ਕੇ ਫਿਰਦੀਆਂ। ਇਹ ਵੀਡੀਓ ਸੋਸ਼ਲ ਮੀਡੀਆ ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਆ ਰਹੀਆਂ ਸੀ। ਇਹ ਬਿਲਕੁਲ ਸੱਚੀ ਗੱਲ ਆ। ਤਿੰਨ ਦਿਨ ਹੋ ਗਏ ਇਸ ਗੱਲ ਨੂੰ ਕਿ ਸਾਡੇ ਪਿੰਡ ਇੱਕ ਪੁਲ ਦੇ ਉੱਤੇ ਚਾਰ ਕੁੜੀਆਂ ਆ ਕੇ ਖੜੀਆਂ। ਕੁੜੀਆਂ ਪੂਰੀਆਂ ਖੂਬਸੂਰਤ, ਸੋਹਣੇ ਕੱਪੜੇ ਵਗੈਰਾ ਪਾਏ ਤੇ ਉਹ ਹਰ ਇੱਕ ਆਉਣ ਜਾਣ ਵਾਲੇ ਰਾਹੀ ਨੂੰ ਹੱਥ ਦਿੰਦੀਆਂ ਸੀ। ਉਦੋਂ ਨਹੀਂ ਮੈਨੂੰ ਪਤਾ ਲੱਗਾ ਵੀ ਉਹ ਕਿਉਂ ਹੱਥ ਦਿੰਦੀਆਂ ਸੀ, ਪਰ ਬਾਅਦ 'ਚ ਪਤਾ ਲੱਗਾ ਅੱਜ ਜਦੋਂ ਇਹ ਖਬਰ ਆਈ ਵੀ ਉਹ ਕੁੜੀਆਂ ਫਰਾਡ ਸਨ ਤੇ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ। ਸਾਰੀ ਗੱਲਬਾਤ ਤੁਹਾਨੂੰ ਮੈਂ ਇਸ ਵੀਡੀਓ 'ਚ ਦੱਸਦਾ, ਸੁਣਿਓ, ਸ਼ੇਅਰ ਕਰਿਓ, ਕੋਈ ਭੈਣ ਭਰਾ ਠੱਗੀ ਨਾ ਖਾ ਲਿਓ। ਚਾਰ ਕੁੜੀਆਂ ਅੱਠ ਵਜੇ ਸਾਡੇ ਪੁਲ ਤੇ ਆ ਜਾਂਦੀਆਂ। ਮੈਂ ਬਾਹਰ ਖੇਤਾਂ ਦੇ ਵਿੱਚ ਸਪਰੇਅ ਕਰ ਰਿਹਾ ਸੀ। ਜਦੋਂ ਮੈਂ ਲੰਘਿਆ, ਉਹਨਾਂ ਮੈਨੂੰ ਵੀ ਹੱਥ ਦਿੱਤਾ। ਮੈਂ ਕਾਹਲੀ 'ਚ ਹੋਣ ਕਰਕੇ ਉਹਨਾਂ ਕੋਲ ਨਹੀਂ ਰੁਕਿਆ। ਉੱਦਾਂ ਮੈਨੂੰ ਸ਼ੱਕ ਪੈ ਗਿਆ ਵੀ ਇਹ ਕੁੜੀਆਂ ਜਿਹੜੀਆਂ ਇਕੱਲੀਆਂ ਵਾ, ਇਹ ਕਿਸੇ ਨਾ ਕਿਸੇ ਕਾਰਨ ਬੈਠੀਆਂ ਵਾ, ਪਰ ਮੈਂ ਨਹੀਂ ਧਿਆਨ ਦਿੱਤਾ। ਉਹ ਆਉਂਦੇ ਜਾਂਦੇ ਰਹੀਆਂ ਕੋਲ ਸੌ ਸੌ, ਦੋ ਸੌ ਦੋ ਸੌ ਰੁਪਈਆ ਉਗਰਾਹੁੰਦੀਆਂ ਰਹੀਆਂ। ਕੋਈ ਕਹਿ ਦਿੰਦੀ ਸੀ ਕਿ ਮੇਰਾ ਭਰਾ ਬਰਾ ਬਿਮਾਰ ਵਾ, ਅਸੀਂ ਰਾਜਸਥਾਨ ਤੋਂ ਆ। ਕੋਈ ਕਹਿ ਦਿੰਦੀ ਸੀ ਸਾਡੀ ਭੈਣ ਬਿਮਾਰ ਆ। ਕੋਈ ਕਹਿ ਦਿੰਦੀ ਸੀ ਸਾਡੀ ਮਾਂ ਬਿਮਾਰ ਆ। ਤੇ ਸਾਡੇ ਪੰਜਾਬ ਦੇ ਲੋਕ ਜਿਹੜੇ ਉਹ ਦਾਨੀ ਆ, ਉਹ ਮਤਲਬ ਕਿਸੇ ਦਾ ਦੁੱਖ ਵੇਖ ਕੇ, ਦਰਦ ਵੇਖ ਕੇ ਉਦੋਂ ਹੀ ਉਹਦੀ ਮਦਦ ਕਰ ਦਿੰਦੇ ਆ। ਪਰ ਬਾਅਦ ਵਿੱਚ ਉਹ ਇੱਥੋਂ ਚੋਹਲਾ ਸਾਹਿਬ ਚਲੇ ਜਾਂਦੀਆਂ, ਉੱਥੇ ਵੀ ਜਦੋਂ ਜਾ ਕੇ ਇਹੋ ਕੰਮ ਕਰਦੀਆਂ ਤੇ ਉਹਨਾਂ ਨੂੰ ਸ਼ੱਕ ਦੇ ਦਾਇਰੇ ਵਿੱਚ ਲੈ ਆਂਦਾ ਜਾਂਦਾ। ਜਦੋਂ ਉਹਨਾਂ ਤੋਂ ਪ੍ਰਸ਼ਾਸਨ ਪੁੱਛ ਪੜਤਾਲ ਕਰਦਾ ਤੇ ਉਹ ਮੰਨਦੀਆਂ ਕਿ ਸਾਡੇ ਨਾਲ ਦੀਆਂ ਚੌਦਾਂ ਪੰਦਰਾਂ ਕੁੜੀਆਂ ਹੋਰ ਆ ਜਿਹੜੀਆਂ ਇਸੇ ਤਰ੍ਹਾਂ ਕਰਕੇ ਪੰਜਾਬ ਦੇ ਵਿੱਚੋਂ ਠੱਗੀ ਮਾਰ ਰਹੀਆਂ। ਸੋ ਭੈਣੋ, ਵੀਰੋ ਤੇ ਭਰਾਓ, ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਬੜੇ ਤਰ੍ਹਾਂ ਦੇ ਸੰਸਾਰ ਤੇ ਘਪਲੇ ਚੱਲਦੇ ਜੇ, ਕਦੀ ਕਿਸੇ ਦੇ ਵਲੇਵੇਂ 'ਚ ਨਾ ਆ ਜਿਓ। ਹੋ ਸਕਦਾ ਤੁਹਾਨੂੰ ਵਰਚਾ ਪਰਚਾ ਕੇ ਪੈਸੇ ਵੀ ਲੈ ਲੈਣ, ਜਾਂ ਕੋਈ ਉਹੋ ਜਿਹਾ ਬੰਦਾ ਢਿੱਲਾ ਹੋਵੇ ਜਿਹੜਾ ਡੁੱਲ ਜੇ, ਉਹਦੀ ਕੋਈ ਗਲਤ ਵੀਡੀਓ ਬਣਾ ਕੇ ਫਿਰ ਉਹਨੂੰ ਬਲੈਕਮੇਲ ਕਰਨ। ਸੋ ਸਾਰੇ ਵੀਰ ਭੈਣ ਭਰਾ, ਜਿੱਥੇ ਵੀ ਇਹੋ ਜਿਹੀਆਂ ਕੋਈ ਕੁੜੀਆਂ ਦਿਸਦੀਆਂ ਵਾ, ਉਹਦੀ ਆਪ ਪੁੱਛ-ਗਿੱਛ ਕਰੋ, ਉਹਨਾਂ ਦੇ I D proof ਲਓ ਕਿ ਵਾਕਿਆ ਹੀ ਇਹ ਲੋੜਵੰਦ ਵਾ ਕਿ ਜਾਂ ਇੱਕ ਫਰਾਡ ਆ ਜਾਂ ਇੱਕ ਠੱਗੀ ਆ। ਕਿਉਂਕਿ ਇਸ ਤਰ੍ਹਾਂ ਕਰਨ ਨਾਲ ਜਿਹੜਾ ਜ਼ਰੂਰੀ ਲੋੜਵੰਦ ਬੰਦਾ ਜਿਹਦੀ ਮਦਦ ਕਰਨੀ ਹੁੰਦੀ ਸਾਡੇ ਪੰਜਾਬ ਦੇ ਲੋਕਾਂ ਨਾਲ, ਉਹ ਵੀ ਵਾਂਝਾ ਰਹਿ ਜਾਂਦਾ। ਇਹ ਹੁਣ ਪੂਰਾ ਪੰਦਰਾਂ ਵੀਹ ਕੁੜੀਆਂ ਦਾ ਗਰੁੱਪ ਨਿਕਲਿਆ ਜਿਹੜੀਆਂ ਇਸ ਤਰ੍ਹਾਂ ਦੀ ਠੱਗੀ ਮਾਰ ਰਹੀਆਂ ਸੀ, ਵੱਖ-ਵੱਖ ਪਿੰਡਾਂ 'ਚ ਜਾ ਕੇ ਉੱਥੋਂ ਪੈਸੇ ਇਕੱਠੇ ਕਰ ਰਹੀਆਂ ਸੀ। ਆਉਣ ਵਾਲੇ ਦਿਨਾਂ 'ਚ ਸ਼ਾਇਦ ਖਬਰ ਵੀ ਕੋਈ ਛਪੇ। ਤੇ ਸੋ ਵੀਰੋ, ਜ਼ਰੂਰ ਖਿਆਲ ਰੱਖਿਓ ਕਿ ਕੁੜੀਆਂ ਦੇ ਦਸ ਤੋਂ ਲੈ ਕੇ ਚਾਰ ਕੁੜੀਆਂ ਤੱਕ ਦੇ ਗਰੋਹ ਫਿਰਦੇ ਆ ਜਿਹੜੇ ਪਿੰਡਾਂ ਦੇ ਵਿੱਚ ਪੈਸੇ ਉਗਰਾਹ ਰਹੇ ਆ, ਤੇ ਕੋਈ ਇਹਨਾਂ ਦੇ ਭੁਲੇਖੇ ਦੇ ਵਿੱਚ, ਇਹਨਾਂ ਦੇ ਦਾਅ ਥੱਲੇ ਨਾ ਆ ਜਿਓ। ਕਈ ਪ੍ਰਕਾਰ ਦੇ ਅੱਜ ਕੱਲ੍ਹ ਕੈਮਰੇ ਜੇ, ਤੁਸੀਂ ਕੋਈ ਪੁੱਠੀ ਸਿੱਧੀ ਗੱਲ ਕਰ ਬਹੋ ਤੇ ਇਹ ਤੁਹਾਡੀ ਕੋਈ ਵੀਡੀਓ ਬਣਾ ਲੈਣ, ਫਿਰ ਫਿਰ ਤੁਹਾਡੇ ਕੋਲ ਡਬਲ ਪੈਸਿਆਂ ਦੀ ਮੰਗ ਕਰਨ। ਸੋ ਸਾਰੀ ਵੀਡੀਓ ਸੁਣ ਕੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।